ਅਸੀਂ ਰਾਤ ਦੇ ਬਹੁਤ ਡਰੇ ਹੋਏ ਸੀ, ਸੁੱਤੇ ਨਹੀਂ ਇੱਕ ਪਲ ਵੀ, ਕਿਉਂਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਕੱਲ੍ਹ ਨਾਲੋਂ ਕਾਫੀ ਬੈਟਰ ਆ। ਜਿੱਦਾਂ ਕੱਲ੍ਹ ਉਹ ਕੋਈ ਵੀ ਸਾਨੂੰ ਜਿਹੜਾ ਆ ਔਰ ਉਹ ਖੁਦ ਸਾਹ ਵੀ ਲੈਣ 'ਚ ਕਾਫੀ ਜ਼ਿਆਦਾ ਬੈਟਰ ਹੋ ਰਿਹਾ ਆ। ਕੈਨੇਡਾ ਤੋਂ ਆਉਂਦੇ ਆਉਂਦੇ ਹੀ ਸਿੱਧਾ ਇੱਧਰ ਆ ਗਏ ਆ। 22-24 ਘੰਟੇ ਹੋ ਗਏ, ਕੁਛ ਖਾ ਕੇ ਨਹੀਂ ਵੇਖਿਆ, ਕਿਉਂਕਿ ਜਦ ਦਿਲ ਹੀ ਨਹੀਂ ਕੀਤਾ। ਇਹੋ ਹੀ ਵੇਲਾ ਹੁੰਦਾ ਜਦੋਂ ਔਖਾ ਵੇਲਾ ਇਹਨੂੰ ਹੀ ਕਹਿੰਦੇ ਆ ਵੀ ਤੁਹਾਨੂੰ ਪਤਾ ਚੱਲ ਜਾਂਦਾ ਵੀ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਆ ਔਰ ਆਵਾਮ ਇੰਨਾ ਪਿਆਰ ਕਰਦਾ, ਲੋਕ ਇੰਨੀਆਂ ਦੁਆਵਾਂ ਅਰਦਾਸਾਂ ਤੁਸੀਂ ਦੇਖੋ ਗੁਰੂ ਘਰਾਂ 'ਚ ਹੋ ਰਹੀਆਂ ਆ।
ਬਈ ਕਿਵੇਂ ਨੇ ਹੁਣ ਹਾਲਾਤ ਕਿਵੇਂ?
ਵੀਰੇ ਸ਼ੁਕਰ ਆ ਮਾਲਕ ਦਾ, ਜਿੱਦਾਂ ਅਸੀਂ ਅੰਦਰੋਂ ਹੀ ਆਏ ਆ ਔਰ ਅਸੀਂ OPD 'ਚ ਸੀਗੇ, ਡਾਕਟਰ ਸਾਹਿਬ ਉਹਨਾਂ ਦੀ ਸਾਰੀ ਟੀਮ ਨੂੰ ਮਿਲ ਕੇ ਆਏ ਆ। ਮੈਂ ਸੀ, ਕਨਵਰ ਵੀਰਾ ਸੀਗਾ, ਸਤਪਾਲ ਵੀਰਾ ਸੀਗਾ। ਡਾਕਟਰ ਸਾਹਿਬ ਨੇ ਦੱਸਿਆ ਕਿ ਕੱਲ੍ਹ ਨਾਲੋਂ ਕਾਫੀ ਬੈਟਰ ਆ। ਜਿੱਦਾਂ ਕੱਲ੍ਹ ਉਹ ਕੋਈ ਵੀ ਸਾਨੂੰ ਜਿਹੜਾ ਆ ਉਹ ਪ੍ਰੋਪਰ, ਮਤਲਬ ਇਹ ਕੋਈ ਵੀ ਗੱਲ ਹੀ ਨਹੀਂ ਸੀ ਕਿ ਇੱਕ ਦੂਜੇ ਨਾਲ ਕਰ ਰਿਹਾ, ਕਿਉਂਕਿ ਇਹ ਬਹੁਤ ਕਹਿਣਾ ਔਖਾ ਸੀਗਾ ਕਿ ਮਤਲਬ ਕਿ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਅੱਜ ਉਹਨਾਂ ਨੇ ਸਾਨੂੰ ਇਹ ਬੁਲਾ ਕੇ ਕਿਹਾ ਕਿ BP 'ਚ ਵੀ ਕਾਫੀ ਜ਼ਿਆਦਾ ਸੁਧਾਰ ਹੋਇਆ ਆ ਔਰ ਉਹ ਖੁਦ ਸਾਹ ਵੀ ਲੈਣ 'ਚ ਕਾਫੀ ਜ਼ਿਆਦਾ ਬੈਟਰ ਹੋ ਰਿਹਾ ਆ। ਤੇ ਜੀ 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 ਸਰ, ਜੀ ਸਰ।
ਕਿਉਂਕਿ ਬੀਪੀ ਦਾ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਖਾਸ ਧਿਆਨ ਰੱਖਿਆ ਜਾਂਦਾ ਜੋ ਸਰਜਰੀ ਵਗੈਰਾ ਕੋਈ ਕਰਨੀ ਹੁੰਦੀ ਹੈ।
ਸੋ ਬੜੀ ਮੈਨੂੰ ਲੱਗਦਾ ਕਿ ਜਿਹੜੀਆਂ ਅਰਦਾਸਾਂ ਆ ਉਹਨਾਂ ਨੇ ਬਹੁਤ ਪਾਵਰ ਜਨਰੇਟ ਕੀਤੀ ਆ ਤੇ ਬਸ ਇਹੀ ਬੇਨਤੀ ਆ ਕਿ ਸਾਰੇ ਅਰਦਾਸਾਂ ਕਰੋ, ਕਿਉਂਕਿ ਸਾਰੀ ਦੁਨੀਆ ਕਰ ਰਹੀ ਹੈ, ਮੈਨੂੰ ਲੱਗਦਾ ਦੁਨੀਆ ਭਰ 'ਚ ਜਿੱਥੇ ਪੰਜਾਬੀ ਬੈਠੇ ਆ।
ਸਾਰਾ Punjab ਹੀ ਅਰਦਾਸਾਂ ਕਰ ਰਿਹਾ ਹੈ।
ਔਰ ਅਸੀਂ ਰਾਤ ਦੇ ਬਹੁਤ ਡਰੇ ਹੋਏ ਸੀ, ਸੁੱਤੇ ਨਹੀਂ ਇੱਕ ਪਲ ਵੀ, ਕਿਉਂਕਿ ਐ ਹੀ ਸੀਗਾ ਕਿ ਯਾਰ ਕੋਈ ਬੁਰੀ ਖਬਰ ਨਾ ਆ ਜਾਵੇ। ਪਰ ਹੁਣ ਅਸੀਂ ਡਾਕਟਰ ਸਾਹਿਬ ਨੂੰ ਜਿੱਦਾਂ ਮਿਲ ਕੇ ਆਏ ਆ ਤੇ ਉਹਨਾਂ ਨੇ ਸਾਨੂੰ ਕਾਫੀ ਪੋਜ਼ੀਟਿਵ ਕੀਤਾ ਆ ਕਿ ਸਾਡਾ ਕੁਛ ਖਾਣ ਨੂੰ ਤੇ ਕੁਛ ਗੱਲਬਾਤ ਕਰਨ ਨੂੰ ਦਿਲ ਕੀਤਾ ਹੈ।
ਤੁਹਾਡੀਆਂ ਅੱਖਾਂ ਤੋਂ ਸਾਫ਼ ਪਤਾ ਲੱਗ ਰਿਹਾ, ਕਿਉਂਕਿ ਅਸੀਂ ਵੀ ਸਾਰੀ ਰਾਤ ਇੱਥੇ ਆ, ਸਾਰੇ ਲੋਕ ਇੱਕੋ ਗੱਲ ਕਰ ਰਹੇ ਨੇ ਕਿ Rajvir Jawandha ਜਿਹੜੇ ਹੈ ਉਹ ਤੰਦਰੁਸਤ ਹੋ ਕੇ ਵਾਪਸ ਸ਼ੋਅ ਲਾਉਣ, ਕਿਉਂਕਿ ਇਹੋ ਜਿਹੇ ਸਿੰਗਰ ਬਹੁਤ ਘੱਟ ਦੁਨੀਆ ਤੇ ਆਉਂਦੇ ਆ, ਜਿਵੇਂ ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਹੁੰਦੇ ਨੇ।
ਜੀ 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 ਬਹੁਤ ਬੜਾ ਜੀ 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 ਦੇਖੋ ਜੀ ਦੇਖੋ, ਫਨਕਾਰ ਕਲਾਕਾਰ ਬਾਅਦ ਚ ਹੁੰਦਾ, ਮੈਨੂੰ ਲੱਗਦਾ ਕਿ ਜਿਹੜਾ ਪਰਿਵਾਰ ਨੂੰ ਇੱਕ ਜਿਹੜਾ ਜੀ ਆ ਨਾ, ਉਹਦੀ ਕਮੀ ਕਿਸੇ ਕੋਲ ਪੂਰੀ ਨਹੀਂ ਹੋਣੀ।
ਤੁਸੀਂ ਉਹਨਾਂ ਚਾਹੁੰਦੇ ਹੋ,
ਸੋ ਉਹ ਹਾਂਜੀ, ਸੋ ਅਸੀਂ ਕੱਲ੍ਹ ਮੈਂ ਜਿੱਦਾਂ ਕੈਨੇਡਾ ਤੋਂ ਆਉਂਦੇ ਆਉਂਦੇ ਹੀ ਸਿੱਧਾ ਇੱਧਰ ਆ ਗਏ ਹਾਂ।
ਕਿਉਂਕਿ ਇਕਲੌਤੇ ਵੀ ਨੇ ਘਰ ਦੇ।
ਸੋ 22-24 ਘੰਟੇ ਹੋ ਗਏ, ਕੁਛ ਖਾ ਕੇ ਨਹੀਂ ਵੇਖਿਆ, ਕਿਉਂਕਿ ਜਦ ਦਿਲ ਹੀ ਨਹੀਂ ਕੀਤਾ। ਕੱਲ੍ਹ ਦਾ ਸਾਰਾ ਧਿਆਨ ਸਾਡਾ ਇੱਧਰ ਹੀ ਸੀਗਾ। ਸੋ ਅੱਜ ਕਾਫੀ ਜ਼ਿਆਦਾ ਪੋਜ਼ੀਟਿਵ ਕੀਤਾ ਡਾਕਟਰ ਸਾਹਿਬ ਨੇ, ਡਾਕਟਰ ਸੋਢੀ ਸਾਹਿਬ ਨੇ। ਸੋ ਉਹਨਾਂ ਨੇ ਇਹੋ ਹੀ ਸਾਨੂੰ ਕਿਹਾ ਕਿ ਤੁਸੀਂ ਅਰਦਾਸਾਂ ਰੱਖੋ, ਅਸੀਂ ਟਰੀਟਮੈਂਟ ਬੈਸਟ ਦੇ ਰਹੇ ਹਾਂ। ਸੋ ਪਰਮਾਤਮਾ ਕਰੇ ਰਿਕਵਰ ਹੋ ਜੇ ਸਾਡਾ ਵੀਰ ਛੇਤੀ। ਤੇ
ਸੱਟ ਕਿੱਥੇ ਕਿੱਥੇ ਲੱਗੀ ਆ ਬਈ?
ਸੱਟ ਉਹਨਾਂ ਨੇ ਜਿੱਦਾਂ ਕੱਲ੍ਹ ਦੱਸਿਆ ਸੀਗਾ ਕਿ ਬ੍ਰੇਨ ਕਾਫੀ ਜ਼ਿਆਦਾ ਹੋਇਆ ਆ ਇੰਜਰਡ ਐਂਡ ਸਪਾਈਨ ਬਣ ਕੇ ਇਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਹਿੱਟ ਬਹੁਤ ਜ਼ੋਰ 'ਚ ਹੋਇਆ, ਉਹ ਸਾਰੀਆਂ ਚੀਜ਼ਾਂ ਨੇ ਕਾਫੀ ਜ਼ਿਆਦਾ ਮਤਲਬ ਸਾਰੀਆਂ ਸੱਟਾਂ ਅੰਦਰੂਨੀ ਆ, ਬਾਹਰ ਤਾਂ ਝਰੀਟ ਵੀ ਨਹੀਂ ਹੈਗੀ ਉਹਦੇ, ਅੰਦਰ ਹੀ ਬਹੁਤ ਡੀਪਲੀ ਸੱਟਾਂ ਲੱਗੀਆਂ। ਸੋ ਕੱਲ੍ਹ ਦੇ ਜਿੱਦਾਂ ਉਹਨਾਂ ਕਲੌਟ ਵਗੈਰਾ ਕੱਢੇ ਆ, ਸੋ ਕਾਫੀ ਬੈਟਰ ਆ, ਸ਼ੁਕਰ ਆ ਮਾਲਕ ਦਾ।
ਕਿਉਂਕਿ ਇਕਲੌਤੇ ਹੈਗੇ ਨੇ, ਕੋਈ ਭੈਣ ਭਰਾ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਫਾਦਰ ਦੀ ਵੀ ਥੋੜੇ ਮਹੀਨੇ ਪਹਿਲਾਂ ਡੈਥ ਹੋਈ ਸੀ।
ਜੀ, ਦੇਖੋ, ਆਪਾਂ ਸਾਰੇ ਭੈਣ ਭਰਾ ਹੀ ਆ। ਇਹੋ ਹੀ ਵੇਲਾ ਹੁੰਦਾ ਜਦੋਂ ਔਖਾ ਵੇਲਾ ਇਹਨੂੰ ਹੀ ਕਹਿੰਦੇ ਆ ਵੀ ਤੁਹਾਨੂੰ ਪਤਾ ਚੱਲ ਜਾਂਦਾ ਵੀ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਆ ਔਰ ਆਵਾਮ ਇੰਨਾ ਪਿਆਰ ਕਰਦਾ, ਲੋਕ ਇੰਨੀਆਂ ਦੁਆਵਾਂ ਅਰਦਾਸਾਂ ਤੁਸੀਂ ਦੇਖੋ ਗੁਰੂ ਘਰਾਂ 'ਚ ਹੋ ਰਹੀਆਂ ਆ।
ਅਨਾਉਂਸਮੈਂਟਸ ਹੋ ਰਹੀਆਂ ਨੇ ਗੁਰੂ।
ਤੇ ਪਾਵਰ ਉਹ ਤੋਂ ਵੱਡੀ ਤੇ ਕੋਈ ਪਾਵਰ ਨਹੀਂ, ਜਿਹਨੇ ਪੈਦਾ ਕੀਤਾ ਉਹ ਤੋਂ ਵੱਡੀ ਤੇ ਕੋਈ ਪਾਵਰ ਨਹੀਂ। ਸੋ ਮਾਲਕ ਨੇ ਆਪੇ ਕਿਰਪਾ ਕਰ ਦੇਣੀ ਹੈ, ਸਾਰਾ ਕੁਝ ਵਾਪਸ ਹੋਏ।
ਅਸੀਂ ਵੀ ਬਾਈ ਅਰਦਾਸ ਕਰਦੇ ਹਾਂ ਕਿ ਬਾਈ ਵਾਪਸ ਆਉਣ ਔਰ ਅਖਾੜਿਆਂ ਦੇ ਵਿੱਚ ਉਸ ਤਰ੍ਹਾਂ
ਜੀ ਮਾਲਕ ਸ਼ੁਕਰ ਕਿਰਪਾ ਕਰਨ, ਸਾਰੇ ਭੈਣ ਭਰਾ ਅਰਦਾਸਾਂ ਕਰੋ ਔਰ ਜਲਦੀ ਉਹ ਰਿਕਵਰ ਹੋਵੇ ਤੇ ਸਾਰੇ ਅਸੀਂ ਦੁਬਾਰਾ ਖੁਸ਼ ਹੋ ਸਕੀਏ। ਸ਼ੁਕਰ ਆ ਮਾਲਕ ਦਾ, ਜਿੱਦਾਂ ਅਸੀਂ ਅੰਦਰੋਂ ਹੀ ਆਏ ਹਾਂ ਔਰ ਅਸੀਂ OPD 'ਚ ਸੀਗੇ, ਡਾਕਟਰ ਸਾਹਿਬ ਉਹਨਾਂ ਦੀ ਸਾਰੀ ਟੀਮ ਨੂੰ ਮਿਲ ਕੇ ਆਏ ਹਾਂ। ਮੈਂ ਸੀ, ਕਨਵਰ ਵੀਰਾ ਸੀਗਾ, ਸਤਪਾਲ ਵੀਰਾ ਸੀਗਾ। ਡਾਕਟਰ ਸਾਹਿਬ ਨੇ ਦੱਸਿਆ ਕਿ ਕੱਲ੍ਹ ਨਾਲੋਂ ਕਾਫੀ ਬੈਟਰ ਆ। ਜਿੱਦਾਂ ਕੱਲ੍ਹ ਉਹ ਕੋਈ ਵੀ ਸਾਨੂੰ ਜਿਹੜਾ ਆ ਉਹ ਪ੍ਰੋਪਰ ਮਤਲਬ ਇਹ ਕੋਈ ਵੀ ਗੱਲ ਹੀ ਨਹੀਂ ਸੀ ਕਿ ਇੱਕ ਦੂਜੇ ਨਾਲ ਕਰ ਰਿਹਾ, ਕਿਉਂਕਿ ਇਹ ਬਹੁਤ ਕਹਿਣਾ ਔਖਾ ਸੀਗਾ ਕਿ ਮਤਲਬ ਕਿ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਅੱਜ ਉਹਨਾਂ ਨੇ ਸਾਨੂੰ ਇਹ ਬੁਲਾ ਕੇ ਕਿਹਾ ਕਿ BP 'ਚ ਵੀ ਕਾਫੀ ਜ਼ਿਆਦਾ ਸੁਧਾਰ ਹੋਇਆ ਆ ਔਰ ਉਹ ਖੁਦ ਸਾਹ ਵੀ ਲੈਣ 'ਚ ਕਾਫੀ ਜ਼ਿਆਦਾ ਬੈਟਰ ਹੋ ਰਿਹਾ ਆ। ਤੇ ਜੀ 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 ਸਰ, ਜੀ ਸਰ।
ਕਿਉਂਕਿ ਬੀਪੀ ਦਾ ਇਹੋ ਜਿਹੀ ਕੰਡੀਸ਼ਨ ਦੇ ਵਿੱਚ ਖਾਸ ਧਿਆਨ ਰੱਖਿਆ ਜਾਂਦਾ ਜੋ ਸਰਜਰੀ ਵਗੈਰਾ ਕੋਈ ਕਰਨੀ ਹੁੰਦੀ ਹੈ।
ਸੋ ਬੜੀ ਮੈਨੂੰ ਲੱਗਦਾ ਕਿ ਜਿਹੜੀਆਂ ਅਰਦਾਸਾਂ ਆ ਉਹਨਾਂ ਨੇ ਬਹੁਤ ਪਾਵਰ ਜਨਰੇਟ ਕੀਤੀ ਆ ਤੇ ਬਸ ਇਹੀ ਬੇਨਤੀ ਹੈ ਕਿ ਸਾਰੇ ਅਰਦਾਸਾਂ ਕਰੋ, ਕਿਉਂਕਿ ਸਾਰੀ ਦੁਨੀਆ ਕਰ ਰਹੀ ਹੈ, ਮੈਨੂੰ ਲੱਗਦਾ ਦੁਨੀਆ ਭਰ 'ਚ ਜਿੱਥੇ ਪੰਜਾਬੀ ਬੈਠੇ ਆ।
ਸਾਰਾ Punjab ਹੀ ਅਰਦਾਸਾਂ ਕਰ ਰਿਹਾ ਹੈ।
ਔਰ ਅਸੀਂ ਰਾਤ ਦੇ ਬਹੁਤ ਡਰੇ ਹੋਏ ਸੀ, ਸੁੱਤੇ ਨਹੀਂ ਇੱਕ ਪਲ ਵੀ, ਕਿਉਂਕਿ ਐ ਹੀ ਸੀਗਾ ਕਿ ਯਾਰ ਕੋਈ ਬੁਰੀ ਖਬਰ ਨਾ ਆ ਜਾਵੇ। ਪਰ ਹੁਣ ਅਸੀਂ ਡਾਕਟਰ ਸਾਹਿਬ ਨੂੰ ਜਿੱਦਾਂ ਮਿਲ ਕੇ ਆਏ ਆ ਤੇ ਉਹਨਾਂ ਨੇ ਸਾਨੂੰ ਕਾਫੀ ਪੋਜ਼ੀਟਿਵ ਕੀਤਾ ਆ ਕਿ ਸਾਡਾ ਕੁਛ ਖਾਣ ਨੂੰ ਤੇ ਕੁਛ ਗੱਲਬਾਤ ਕਰਨ ਨੂੰ ਦਿਲ ਕੀਤਾ ਆ।
ਤੁਹਾਡੀਆਂ ਅੱਖਾਂ ਤੋਂ ਸਾਫ਼ ਪਤਾ ਲੱਗ ਰਿਹਾ, ਕਿਉਂਕਿ ਅਸੀਂ ਵੀ ਸਾਰੀ ਰਾਤ ਇੱਥੇ ਆ, ਸਾਰੇ ਲੋਕ ਇੱਕੋ ਗੱਲ ਕਰ ਰਹੇ ਨੇ ਕਿ Rajvir Jawandha ਜਿਹੜੇ ਹੈ ਉਹ ਤੰਦਰੁਸਤ ਹੋ ਕੇ ਵਾਪਸ ਸ਼ੋਅ ਲਾਉਣ, ਕਿਉਂਕਿ ਇਹੋ ਜਿਹੇ ਸਿੰਗਰ ਬਹੁਤ ਘੱਟ ਦੁਨੀਆ ਤੇ ਆਉਂਦੇ ਆ, ਜਿਵੇਂ ਜਿਹੜੇ ਹਿੱਕ ਦੇ ਜ਼ੋਰ ਨਾਲ ਗਾਉਣ ਵਾਲੇ ਹੁੰਦੇ ਨੇ।
ਜੀ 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 ਨਹੀਂ ਬਹੁਤ ਬੜਾ ਜੀ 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 ਦੇਖੋ ਜੀ ਦੇਖੋ, ਫਨਕਾਰ ਕਲਾਕਾਰ ਬਾਅਦ ਚ ਹੁੰਦਾ, ਮੈਨੂੰ ਲੱਗਦਾ ਕਿ ਜਿਹੜਾ ਪਰਿਵਾਰ ਨੂੰ ਇੱਕ ਜਿਹੜਾ ਜੀ ਆ ਨਾ, ਉਹਦੀ ਕਮੀ ਕਿਸੇ ਕੋਲ ਪੂਰੀ ਨਹੀਂ ਹੋਣੀ।
ਤੁਸੀਂ ਉਹਨਾਂ ਚ ਆਉਂਦੇ ਹੋ,
ਸੋ ਉਹ ਹਾਂਜੀ, ਸੋ ਅਸੀਂ ਕੱਲ੍ਹ ਮੈਂ ਜਿੱਦਾਂ ਕੈਨੇਡਾ ਤੋਂ ਆਉਂਦੇ ਆਉਂਦੇ ਹੀ ਸਿੱਧਾ ਇੱਧਰ ਆ ਗਏ ਹਾਂ।
ਕਿਉਂਕਿ ਇਕਲੌਤੇ ਵੀ ਨੇ ਘਰ ਦੇ।
ਸੋ 22-24 ਘੰਟੇ ਹੋ ਗਏ, ਕੁਛ ਖਾ ਕੇ ਨਹੀਂ ਵੇਖਿਆ, ਕਿਉਂਕਿ ਦਿਲ ਹੀ ਨਹੀਂ ਕੀਤਾ। ਕੱਲ੍ਹ ਦਾ ਸਾਰਾ ਧਿਆਨ ਸਾਡਾ ਇੱਧਰ ਹੀ ਸੀਗਾ। ਸੋ ਅੱਜ ਕਾਫੀ ਜ਼ਿਆਦਾ ਪੋਜ਼ੀਟਿਵ ਕੀਤਾ ਡਾਕਟਰ ਸਾਹਿਬ ਨੇ, ਡਾਕਟਰ ਸੋਢੀ ਸਾਹਿਬ ਨੇ। ਸੋ ਉਹਨਾਂ ਨੇ ਇਹੋ ਹੀ ਸਾਨੂੰ ਕਿਹਾ ਕਿ ਤੁਸੀਂ ਅਰਦਾਸਾਂ ਰੱਖੋ, ਅਸੀਂ ਟਰੀਟਮੈਂਟ ਬੈਸਟ ਦੇ ਰਹੇ ਹਾਂ। ਸੋ ਪਰਮਾਤਮਾ ਕਰੇ ਰਿਕਵਰ ਹੋ ਜੇ ਸਾਡਾ ਵੀਰ ਛੇਤੀ। ਤੇ
ਸੱਟ ਕਿੱਥੇ ਕਿੱਥੇ ਲੱਗੀ ਆ ਬਾਈ?
ਸੱਟ ਉਹਨਾਂ ਨੇ ਜਿੱਦਾਂ ਕੱਲ੍ਹ ਦੱਸਿਆ ਸੀਗਾ ਕਿ ਬ੍ਰੇਨ ਕਾਫੀ ਜ਼ਿਆਦਾ ਹੋਇਆ ਆ ਇੰਜਰਡ ਐਂਡ ਸਪਾਈਨ, ਮਣਕੇ, ਇਹ ਸਾਰੀਆਂ ਚੀਜ਼ਾਂ ਨੇ, ਕਿਉਂਕਿ ਹਿੱਟ ਬਹੁਤ ਜ਼ੋਰ 'ਚ ਹੋਇਆ, ਉਹ ਸਾਰੀਆਂ ਚੀਜ਼ਾਂ ਨੇ ਕਾਫੀ ਜ਼ਿਆਦਾ, ਮਤਲਬ ਸਾਰੀਆਂ ਸੱਟਾਂ ਅੰਦਰੂਨੀ ਆ, ਬਾਹਰ ਤਾਂ ਝਰੀਟ ਵੀ ਨਹੀਂ ਹੈਗੀ ਉਹਦੇ, ਅੰਦਰ ਹੀ ਬਹੁਤ ਡੀਪਲੀ ਸੱਟਾਂ ਲੱਗੀਆਂ। ਸੋ ਕੱਲ੍ਹ ਦੇ ਜਿੱਦਾਂ ਉਹਨਾਂ ਕਲੌਟ ਵਗੈਰਾ ਕੱਢੇ ਆ, ਸੋ ਕਾਫੀ ਬੈਟਰ ਆ, ਸ਼ੁਕਰ ਆ ਮਾਲਕ ਦਾ।
ਤੇ ਇਕਲੌਤੇ ਹੈਗੇ ਨੇ, ਕੋਈ ਭੈਣ ਭਰਾ ਨਹੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਫਾਦਰ ਦੀ ਵੀ ਥੋੜ੍ਹੇ ਮਹੀਨੇ ਪਹਿਲਾਂ ਡੈਥ ਹੋਈ ਸੀ ਉਹਨਾਂ ਦੀ।
ਜੀ, ਦੇਖੋ ਆਪਾਂ ਸਾਰੇ ਭੈਣ ਭਰਾ ਹੀ ਆ, ਇਹੋ ਹੀ ਵੇਲਾ ਹੁੰਦਾ ਜਦੋਂ ਔਖਾ ਵੇਲਾ ਇਹਨੂੰ ਹੀ ਕਹਿੰਦੇ ਆ ਵੀ ਤੁਹਾਨੂੰ ਪਤਾ ਚੱਲ ਜਾਂਦਾ ਵੀ ਤੁਹਾਡੇ ਨਾਲ ਇੰਨਾ ਪਿਆਰ ਕਰਦੇ ਆ ਔਰ ਆਵਾਮ ਇੰਨਾ ਪਿਆਰ ਕਰਦਾ, ਲੋਕ ਇੰਨੀਆਂ ਦੁਆਵਾਂ ਅਰਦਾਸਾਂ ਤੁਸੀਂ ਦੇਖੋ ਗੁਰੂ ਘਰਾਂ 'ਚ ਹੋ ਰਹੀਆਂ ਆ, ਤੇ ਪਾਵਰ ਉਹ ਤੋਂ ਵੱਡੀ ਤੇ ਕੋਈ ਪਾਵਰ ਨਹੀਂ, ਜਿਹਨੇ ਪੈਦਾ ਕੀਤਾ ਉਹ ਤੋਂ ਵੱਡੀ ਤੇ ਕੋਈ ਪਾਵਰ ਨਹੀਂ।
ਅਨਾਉਂਸਮੈਂਟਸ ਹੋ ਰਹੀਆਂ ਨੇ ਗੁਰੂ ਘਰਾਂ।
ਸੋ ਮਾਲਕ ਨੇ ਆਪੇ ਕਿਰਪਾ ਕਰ ਦੇਣੀ ਹੈ, ਸਾਰਾ ਕੁਝ ਵਾਪਸ ਹੋਇਆ।
ਅਸੀਂ ਵੀ ਬਾਈ ਅਰਦਾਸ ਕਰਦੇ ਹਾਂ ਕਿ ਬਾਈ ਵਾਪਸ ਆਉਣ ਔਰ ਅਖਾੜਿਆਂ ਦੇ ਵਿੱਚ ਉਸ ਤਰ੍ਹਾਂ
ਜੀ ਜੀ, ਮਾਲਕ ਸ਼ੁਕਰ ਕਿਰਪਾ ਕਰਨ, ਸਾਰੇ ਭੈਣ ਭਰਾ ਅਰਦਾਸਾਂ ਕਰੋ ਔਰ ਜਲਦੀ ਉਹ ਰਿਕਵਰ ਹੋਵੇ ਤੇ ਸਾਰੇ ਅਸੀਂ ਦੁਬਾਰਾ ਖੁਸ਼ ਹੋ ਸਕੀਏ। Thank you.
ਇਹ ਸਨ ਸਾਡੇ ਨਾਲ Ranjit Bawa ਜੀ, ਜਿਨ੍ਹਾਂ ਨੇ ਤਮਾਮ ਜਾਣਕਾਰੀ ਸਾਨੂੰ ਦਿੱਤੀ ਹੈ। ਉਹ ਮਿਲ ਕੇ ਆਏ ਨੇ ਅੰਦਰ, ਖਾਸ ਤੌਰ ਤੇ Rajvir Jawandha ਦੀ ਸਿਹਤ ਨੂੰ ਲੈ ਕੇ। ਕੈਮਰਾ ਪਰਸਨ ਵਿਕਰਮ ਨਾਲ ਮਨਦੀਪ ਜੋਤ, ਫੋਰਟਿਸ ਮੋਹਾਲੀ।